ਟੇਢੀ ਪੱਗ ਬੰਨ੍ਹ ਕੇ ਹੰਕਾਰ 'ਚ ਤੇ ਵਾਲ ਘੁੰਗਰਾਲੇ ਕਰਾ ਲਏ ਆ ਜਿਹੜੇ ਅੱਜ ਕੱਲ੍ਹ ਕਰਾਉਂਦੇ ਨਹੀਂ। ਮੇਰਾ ਖਿਆਲ ਹੈ ਹੁਣ ਚਲੋ ਮੈਂ ਸੋਚਣਾ ਇਹ ਸਦੀਆਂ ਪਹਿਲਾਂ ਮਹਾਰਾਜ ਕਹਿ ਗਏ ਤੇ ਅੱਜ ਵੀ ਕਿਹੜੇ ਲੋਕੀ ਸਮਝੇ। ਉਹ ਕਈ ਸੂਲਾਂ ਦੀ ਤਰ੍ਹਾਂ ਸਿਰ ਦੇ ਵਾਲ ਤਿੱਖੇ ਹੁੰਦੇ ਨੇ, ਜਿਵੇਂ ਕੰਡਿਆਂ ਦੀਆਂ ਸੂਲਾਂ ਸਿੱਧੀਆਂ, ਇਸ ਤਰ੍ਹਾਂ ਕਰੀ ਬੈਠੇ ਨੇ। ਕੋਈ ਬੰਦਾ ਘੁੰਗਰਾਲੇ ਬਣਾਈ ਬੈਠਾ, ਕੋਈ ਬੀਬੀਆਂ, ਕੋਈ ਬੰਦੇ। ਗੁਰੂ ਗ੍ਰੰਥ ਸਾਹਿਬ ਬਾਬਾ ਰਵਿਦਾਸ ਕਹਿੰਦੇ ਨੇ, ਉਹ ਘੁੰਗਰਾਲੇ ਕੇਸ ਬਣਾਉਣ ਵਾਲਿਆ, ਟੇਢੀ ਪੱਗ ਬੰਨ੍ਹ ਕੇ ਚੌਂਕ 'ਚ ਖਲੋਣ ਵਾਲਿਆ, ਚੇਤੇ ਰੱਖੀ ਇਸ ਤਨ ਨੇ ਇੱਕ ਦਿਨ ਸੜ ਕੇ ਰਾਖ ਦੀ ਢੇਰੀ ਹੋ ਜਾਣਾ ਹੈ। ਕਾਹਦਾ ਤੂੰ ਪੱਗਾਂ ਦਾ ਤੇ ਆਪਣੀ ਜਵਾਨੀ ਦਾ ਮਾਣ ਪਿਆ ਕਰ ਰੱਖ। ਕਿ ਜੋ ਕੁਝ ਪ੍ਰਭੂ ਨੇ ਰਚਿਆ ਇਹਦੇ ਵਿੱਚ ਭਾਵੇਂ ਸੰਤ, ਭਾਵੇਂ ਦੇਵਤਾ, ਭਾਵੇਂ ਖੰਸਿਆਰਾ, ਭਾਵੇਂ ਦੈਂਤ, ਭਾਵੇਂ ਧਰਮੀ, ਭਾਵੇਂ ਕੁਕਰਮੀ, ਭਾਵੇਂ ਦਾਨੀ, ਭਾਵੇਂ ਲਾਲਚੀ, ਭਾਵੇਂ ਰੋਗੀ, ਭਾਵੇਂ ਤੰਦਰੁਸਤ, ਜੋ ਕੁਝ ਇੱਥੇ ਆਇਆ ਹੈ ਉਹਨੇ ਹਰ ਚੀਜ਼ ਨੇ, ਹਰ ਬੰਦੇ ਨੇ ਇੱਥੋਂ ਜਾਣਾ ਹੈ। ਸਤਿਗੁਰੂ ਦਾ ਇੱਕ ਬਚਨ ਹੈ ਕਿ ਰਹਿਣ ਨਾ ਪਾਵੇਂ ਸੁਰ ਨਰ ਦੇਵਾ। ਤਿੰਨ ਸ਼ਬਦ ਵਰਤੇ, ਨਾ ਦੇਵਤੇ, ਨਾ ਮਨੁੱਖ, ਨਾ ਅਸੁਰ, ਤਿੰਨ ਸ਼ਬਦ ਵਰਤੇ ਪਏ। ਦੇਵਤੇ ਮਨੁੱਖ ਕਿਸੇ ਨਹੀਂ ਰਹਿਣਾ। ਰਹਿਣ ਨਾ ਪਾਵੇਂ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਰਿਸ਼ੀ ਮੁਨੀ ਸੰਤ ਮੰਤ ਸੇਵਾ ਕਰਕੇ ਚਲੇ ਗਏ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਬਾਦਸ਼ਾਹ ਸ਼ਾਹ ਵਪਾਰੀ ਮਰਨਾ। ਕੱਲਾ ਸੰਤ ਦੇਵੀ ਦੇਵਤੇ ਨਹੀਂ, ਇੱਥੇ ਬਾਦਸ਼ਾਹ ਵੀ ਜਾਏਗਾ, ਇੱਥੇ ਸ਼ਾਹੂਕਾਰ ਵੀ ਜਾਏਗਾ ਤੇ ਇੱਥੇ ਵਪਾਰ ਕਰਨ ਵਾਲਾ ਵਪਾਰੀ ਵੀ ਜਾਏਗਾ। ਬਾਦਸ਼ਾਹ ਸ਼ਾਹ ਵਪਾਰੀ ਮਰਨਾ, ਜੋ ਦਿਸੈ ਸੋ ਕਾਲੈ ਖਰਨਾ, ਜੋ ਦਿਸਦਾ ਉਹਨੂੰ ਕਾਲ ਖਾਏਗਾ। ਅੱਜ ਮੇਰਾ ਚਿੱਤ ਸੀ ਕਿ ਦਸ਼ਮੇਸ਼ ਪਿਤਾ ਜੀ ਦੀ ਪਵਿੱਤਰ ਰਚਨਾ ਵਿੱਚੋਂ, ਸ਼੍ਰੀ ਅਕਾਲ ਉਸਤਤ ਦੀ ਬਾਣੀ ਚੋਂ ਕਿ ਰਹਿਣ ਨਾ ਪਾਵੇਂ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁੰਜਨ ਸੇਵਾ। ਸਤਿਗੁਰੂ ਦਾ ਇੱਕ ਬਚਨ ਹੈ, ਏਕ ਸ਼ਿਵ ਭਏ ਏਕ ਗਏ ਏਕ ਫਿਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਮਹਾਰਾਜ ਕਹਿੰਦੇ ਨੇ ਇੱਕ ਸ਼ਿਵ ਨਹੀਂ, ਜਿਸ ਦਿਨ ਦੀ ਪਰਮਾਤਮਾ ਨੇ ਰਚਨਾ ਰਚੀ ਪਤਾ ਨਹੀਂ ਕਿੰਨੇ ਕੁ ਸ਼ਿਵ ਆਏ। ਇੱਕ ਆਇਆ ਉਹ ਚਲਾ ਗਿਆ, ਦੂਸਰਾ ਆਇਆ ਉਹ ਚਲਾ ਗਿਆ, ਦੋ ਰਾਮ ਤੇ ਕ੍ਰਿਸ਼ਨ ਨਹੀਂ। ਗੁਰੂ ਕਲਗੀਧਰ ਕਹਿੰਦੇ ਨੇ ਜਿੱਦਣ ਦੀ ਸ੍ਰਿਸ਼ਟੀ ਰਚਨੀ ਪਤਾ ਨਹੀਂ ਕਿੰਨੇ ਕੁ ਰਾਮ ਤੇ ਕ੍ਰਿਸ਼ਨ ਦੇ ਅਵਤਾਰ ਵੀ ਆਏ। ਏਕ ਸ਼ਿਵ ਭਏ ਏਕ ਗਏ ਏਕ ਫੇਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈਂ। ਬ੍ਰਹਮਾ ਉਹ ਵਿਸ਼ਨ ਕੇਤੇ, ਹਜ਼ੂਰ ਦੇ ਬਚਨ ਨੇ, ਵੇਦ ਉਹ ਪੁਰਾਣ ਕੇਤੇ ਸਿਮਰਤ ਸਮੂਹਨ ਕੇ ਖੋਏ ਹੋਏ ਬਤੈਖ। ਕਿੰਨਾ ਇੱਕ ਬ੍ਰਹਮਾ। ਹੁਣ ਇਹਨੂੰ ਇਹ ਨਾ ਕੋਈ ਸਮਝ ਹੈ ਜੀ ਕਿਸੇ ਦੇ ਅਸੀਂ ਜੀ ਨਿੰਦਿਆ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਪੜ੍ਹਨੇ ਆ। ਇਹ ਜਿਹੜੀ ਪ੍ਰਮਾਤਮਾ ਦੀ ਖੇਡ ਹੈ ਨਾ, ਇਹੀ ਤਾਂ ਇੱਕ ਵਿਸ਼ਾਲਤਾ ਹੈ ਗੁਰੂ ਗ੍ਰੰਥ ਸਾਹਿਬ ਦੀ। ਉਹ ਕਹਿੰਦੇ ਨੇ ਹਰ ਤਾਕਤ ਰੱਬ ਤੋਂ ਥੱਲੇ ਵੇ, ਸਿਰਫ ਸ਼੍ਰੋਮਣੀ ਓਖ ਹੈ। ਹੁਣ ਗਿਆਨ ਖੰਡ ਪੜੋ, ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋਂ ਕਰਮ ਕੇਤੇ, ਪਵਨ ਪਾਣੀ ਬਸੰਤਰ ਕੇਤੇ ਕਾਨ ਹਮੇਸ਼ਾ ਕੀ ਕਾਨ ਦਰਦ ਕ੍ਰਿਸ਼ਨ ਤੇ ਮਹੇਸ਼ ਦਰ ਤੇ ਸ਼ਿਵ ਜੀ। ਏਕ ਸ਼ਿਵ ਭਏ, ਏਕ ਗਏ, ਇੱਕ ਫਿਰ ਭਏ। ਗੁਰੂ ਗੋਬਿੰਦ ਸਿੰਘ ਜੀ ਇਹ ਕਹਿ ਰਹੇ, ਕੇਤੇ ਕਾਨ ਮਹੇਸ਼ ਕੇਤੇ ਬਰਮੇ ਘਾੜਤ ਕੜੀਆਂ ਰੂਪ ਰੰਗ ਕੇ ਵੇਸ, ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂਪ ਦੇਸ਼ ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ਼ ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਆ ਕੀ ਹੈ ਗਿਆਨ ਖੰਡ? ਜਿੱਥੇ ਤੁਸੀਂ ਵਿਸਮਾਦ ਵੀ ਚਲੇ ਜਾਓਗੇ, ਸੁਰਤ ਇੰਨੀ ਕੋ ਵਿਰਾਟ ਵੀ ਚਲੀ ਜਾਏਗੀ ਮਨਾ ਕਿ ਜਿਸ ਇੱਕ ਓੰਕਾਰ ਨੂੰ ਤੂੰ ਪੂਜ ਰਿਹਾ, ਉਸ ਇੱਕ ਓੰਕਾਰ ਦੀ ਬਣਾਈ ਰਚਨਾ ਵਿੱਚ ਪਨਾ ਕਿੰਨੇ ਕੋ ਅਵਤਾਰੀ ਪੁਰਸ਼ ਆਏ ਤੇ ਚਲੇ ਗਏ। ਫਿਰ ਬੇਨਤੀ ਕਰਾਂ, ਏਕ ਸ਼ਿਵ ਭਏ, ਏਕ ਗਏ, ਏਕ ਫੇਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈਂ। ਬ੍ਰਹਮਾ ਉਹ ਵਿਸ਼ਨ ਕੇਤੇ, ਵੇਦ ਉਹ ਪੁਰਾਨ ਕੇਤੇ, ਸਿਮਰਤ ਸਮੂਹਨ ਕੇ ਖੋਏ ਖੋਏ ਬਤੈਖ। ਉਥੇ ਹਜ਼ੂਰ ਜੀ ਬਚਨ ਕਰਦੇ ਨੇ, ਮੋਨ ਦੀ ਮਨਾਰ ਕੇਤੇ, ਅਨਸੁਨੀ ਕੁਮਾਰ ਕੇਤੇ, ਅੰਸਾ ਅਵਤਾਰ ਕੇਤੇ, ਕਾਲ ਬਸ ਪੈਖ। ਹਜ਼ੂਰ ਕਹਿੰਦੇ ਨੇ ਕਿ ਪੀਰ ਉਹ ਪੈਗੰਬਰ ਕੇਤੇ, ਗਨੇ ਨਾ ਪਰਤ ਏਤੇ, ਭੂਮੀ ਹੀ ਤੇ ਹੋਏ ਕੈਸਾ ਭੂਮ ਮੈਂ ਮਿਲੈ ਹੈ। ਕਹਿੰਦੇ ਨੇ ਪੈਦਾ ਹੋਏ ਪੀਰ ਪੈਗੰਬਰ, ਇੱਕ ਦਿਨ ਉਹ ਵੀ ਚਲੇ ਗਏ। ਇੱਕ ਸਤਿਗੁਰੂ ਦਾ ਇਹਦੇ ਨਾਲ ਕਬਿਤ ਹੋਰ ਹੈ, ਬੜੇ ਸੌਖੇ ਅਰਥ ਨੇ। ਜੋਗੀ ਜਤੀ ਬ੍ਰਹਮਚਾਰੀ ਵੱਡੇ ਵੱਡੇ ਛੱਤਰ ਧਾਰੀ, ਛੱਤਰ ਹੀ ਕੀ ਛਾਇਆ ਕਈ ਕੋਸਲੋ ਚਲਤ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਅੰਮ੍ਰਿਤ ਰਚਨਾ। ਜੋਗੀ ਜਤੀ ਬ੍ਰਹਮਚਾਰੀ, ਵੱਡੇ ਵੱਡੇ ਜੋਗੀ, ਇੰਦਰੀਆਂ ਤੇ ਕਾਬੂ ਕਰਨ ਵਾਲੇ, ਜਤ ਰੱਖਣ ਵਾਲੇ ਜਤੀ, ਜਿਨ੍ਹਾਂ ਨੇ ਵਿਆਹ ਨਾ ਕਰਾਇਆ ਉਹ ਬ੍ਰਹਮਚਾਰੀ। ਜੋਗੀ ਜਤੀ ਬ੍ਰਹਮਚਾਰੀ ਵੱਡੇ ਵੱਡੇ ਛੱਤਰ ਧਾਰੀ, ਜਿਨ੍ਹਾਂ ਦੇ ਸਿਰ ਤੇ ਵੱਡੇ ਵੱਡੇ ਛੱਤਰ ਝੁਲਦੇ ਸੀ ਤੇ ਕਈ ਕਈ ਕੋਹ ਤੱਕ ਉਹਨਾਂ ਦੇ ਸਿਰ ਤੇ ਛੱਤਰ ਚੱਲਦੇ ਸੀ। ਵੱਡੇ ਵੱਡੇ ਛੱਤਰ ਧਾਰੀ, ਛੱਤਰ ਹੀ ਕੀ ਛਾਇਆ ਕਈ ਕੋਸਲੋ ਚਲਤ ਹੈ। ਵੱਡੇ ਵੱਡੇ ਰਾਜਨ ਕੇ ਦਾਬਤ ਫਿਰਤ ਦੇਸ਼, ਵੱਡੇ ਵੱਡੇ ਭੂਪਨ ਕੇ ਦਰਪ ਕੋ ਦਲਤ ਹੈ। ਮਾਨ ਸੇ ਮਹੀਪ ਓ ਦਲੀਪ ਕੇ ਸੇ ਛਤਰ ਧਾਰੀ, ਬਡੋ ਅਭਿਮਾਨ ਭੁਜ ਦੰਡ ਕੋ ਕਰਤ ਹੈ। ਦਾਰਾ ਸੇ ਦਲੀਸਰ ਦਰਿਓਧਨ ਸੇ ਮਾਨ ਧਾਰੀ, ਭੋਗ ਭੋਗ ਭੂਮ ਅੰਤ ਭੂਮ ਮੈਂ ਮਿਲਤ ਹੈ। ਮਹਾਰਾਜ ਕਹਿੰਦੇ ਨੇ ਆਏ ਕਿੱਥੇ ਚਲੇ ਗਏ ਹੋ? ਜਦੋਂ ਅਸੀਂ ਸਵਈਏ ਅੰਮ੍ਰਿਤ ਵੇਲੇ ਪੜ੍ਹਦੇ ਹਾਂ ਨਾ, ਨਿਤਨੇਮ ਕਰਦੇ ਹਾਂ, ਹਜ਼ੂਰ ਦਾ ਇੱਕ ਸਵਈਆ, ਜੀਤ ਫਿਰੈ ਸਭ ਦੇਸ਼ ਦਿਸ਼ਾਨ ਕੋ, ਆਪਣੇ ਦੇਸ਼ ਤੋਂ ਇਲਾਵਾ ਦੂਜੇ ਦੇਸ਼ ਵੀ ਜਿੱਤੇ। ਜੈਸੇ ਤਰਵਰ ਪੰਖ ਬਸੇਰਾ, ਕਥਾ ਦੇ ਤਤ ਭਾਵ ਤੋਂ ਦੂਰ ਨਹੀਂ ਜਾਣਾ। ਵੱਡੇ ਵੱਡੇ ਦੇਸ਼ਾਂ ਨੂੰ ਜਿੱਤਣ ਵਾਲੇ, ਜਿਨ੍ਹਾਂ ਦੇ ਤਬੇਲਿਆਂ ਵਿੱਚ ਘੋੜੇ ਖਿਨਕਦੇ ਸਨ ਤੇ ਹਾਥੀ ਚਿੰਗਾੜਦੇ ਸਨ, ਜਿਹੜੇ ਕਹਿੰਦੇ ਸਨ ਕਿ ਇੱਕ ਵਾਰੀ ਜਿੱਥੇ ਅਸੀਂ ਪੈਰ ਰੱਖ ਦਈਏ ਕਿਸੇ ਦੀ ਤਾਕਤ ਨਹੀਂ ਸਾਡੇ ਪੈਰ ਨੂੰ ਹਿਲਾ ਸਕੇ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਥਾਂ ਦੇਖੋ, ਜਿੱਥੇ ਪੈਰ ਰੱਖਦੇ ਸਨ ਉਹ ਥਾਂ ਤਾਂ ਅਜੇ ਵੀ ਪਈ ਏ, ਪਰ ਪੈਰ ਰੱਖਣ ਵਾਲਿਆਂ ਦੇ ਨਾਮੋ ਨਿਸ਼ਾਨ ਮਿਟ ਗਏ। ਕਿੱਥੇ ਚਲੇ ਗਏ? ਜੀਤ ਫਿਰੈ ਸਭ ਦੇਸ਼ ਦਿਸ਼ਾਨ ਕੋ, ਬਾਜਤ ਢੋਲ ਮਿਰਦੰਗ ਨਗਾਰੇ, ਗੁੰਜਤ ਗੂੜ ਗਜਾਨ ਕੇ ਸੁੰਦਰ ਖਿੰਸਤ ਹੈ ਰਾਜ ਹਜ਼ਾਰੇ, ਭੂਤ ਭਵਿੱਖ ਭਵਾਨ ਕੇ ਭੂਪਤ ਕੌਣ ਗਨੈ ਨਹੀਂ ਜਾਤ ਵਿਚਾਰੇ। ਪਤਾ ਹੀ ਕੋਈ ਨਹੀਂ ਕਿੰਨੇ ਕੁ ਆਏ ਕਿੰਨੇ ਕੁ ਚਲੇ ਗਏ। ਕੌਣ ਗਨੇ ਨਹੀਂ ਜਾਤ ਵਿਚਾਰੇ। ਸ਼੍ਰੀਪਤ ਸ਼੍ਰੀ ਭਗਵਾਨ ਭਜੇ ਬਿਨ ਅੰਤ ਕੋ, ਅੰਤਲੇ ਸਮੇਂ, ਅੰਤ ਕੇ, ਅੰਤ ਕੇ ਦਰ ਤੇ ਜਮਦੂਤ, ਅੰਤ ਕੋ ਅੰਤ ਕੇ ਧਾਮ ਸਿਧਾਰੇ, ਉੱਥੇ ਚਲੇ ਗਏ। ਅੱਜ ਸਤਿਗੁਰੂ ਦੇ ਇਸ ਪਵਿੱਤਰ ਸ਼ਬਦ ਦੇ ਭਾਵ ਅਰਥ ਸ਼ੁਰੂ ਤੋਂ ਆਪਾਂ ਕਰ ਲਈਏ। ਜਲ ਕੀ ਭੀਤ, ਮਿੰਟ ਮੈਂ ਤੁਹਾਡੇ ਪੰਦਰਾਂ ਸਿਰਫ ਹੋਰ ਲੈਣੇ, ਤੁਸੀਂ ਟਿਕਾ ਬਣਾਇਆ ਅੱਜ ਬਹੁਤ ਸੋਹਣਾ, ਬਣਾਈ ਰੱਖਿਓ। ਸਾਡੀ ਬਾਡੀ ਜਲ ਕੀ ਭੀਤ, ਇਹ ਪਾਣੀ ਦੀ ਕੰਧ ਹੈ। ਮਹਾਰਾਜ ਕਹਿੰਦੇ ਨੇ ਪਵਨ ਕਾ ਥੰਬਾ, ਇਹਦੇ ਵਿੱਚ ਸਵਾਸਾਂ ਦੀ ਥੰਮੀ, ਸਵਾਸਾਂ ਨਾਲ ਹੀ ਚੱਲ ਰਿਹਾ ਹੈ ਨਾ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ। ਜਦੋਂ ਇਹ ਬਾਡੀ ਬਣੀ ਤੇ ਮਾਂ ਦਾ ਖੂਨ ਮਿਲਿਆ ਤੇ ਪਿਤਾ ਦਾ ਬਿੰਦ ਸੀ, ਇਹਦਾ ਗਾਰਾ ਲੱਗਾ। ਰਕਤ ਬੁੰਦ ਕਾ ਗਾਰਾ, ਹਾਡ ਮਾਸ ਹੱਡੀਆਂ ਦਾ ਤੇ ਮਾਸ ਦਾ, ਨਾੜੀਆਂ ਛੋਟੀਆਂ ਛੋਟੀਆਂ, ਨਾੜੀ ਕੋ ਪਿੰਜਰ, ਇਹ ਸਾਰਾ ਪਿੰਜਰਾ ਹੱਡੀਆਂ ਮਾਸ ਤੇ ਨਾੜੀਆਂ, ਇਹ ਪਿੰਜਰਾ ਬਣ ਗਿਆ। ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਇਹਦੇ ਵਿੱਚ ਵਿਚਾਰਾ ਜੀਵ ਆਤਮਾ ਪੰਛੀ ਰਹਿੰਦਾ ਹੈ। ਹੈ ਤਾਂ ਇਹ ਰੇਤ ਦੀ ਕੰਧ ਹੀ। ਕੱਲ੍ਹ ਮੈਂ ਬੇਨਤੀ ਕੀਤੀ ਸੀ, ਇੱਕ ਉਰਦੂ ਦੇ ਅਦੀਬ ਨੇ ਇਹਦੇ ਬਾਰੇ ਕਿਹਾ ਸੀ ਕਿ ਆਦਮੀ ਕਾ ਜਿਸਮ ਕਿਆ ਹੈ ਜਿਸ ਪੇ ਸ਼ੈਦਾ ਹੈ ਜਹਾਂ। ਸਾਰੀ ਦੁਨੀਆ ਮਰੀ ਫਿਰਦੀ ਹੈ ਬੋਡੀ ਪਿੱਛੇ। ਆਦਮੀ ਕਾ ਜਿਸਮ ਕਿਆ ਹੈ ਜਿਸ ਪੇ ਸ਼ੈਦਾ ਹੈ ਜਹਾਂ, एक मिट्टी की इमारत एक मिट्टी का मकान, चूना गारा खून इसका, ईंटें इसकी हड्डियां, चंद सांसों पर खड़ा है ये ख्याली आसमां, मौत की पुरजोर आंधी जब इसे टकराएगी, देख लेना ये इमारत टूट कर गिर जाएगी। ਬਸ ਆਹ ਹੈ ਬੰਦੇ ਦੀ ਜ਼ਿੰਦਗੀ। ਸਤਿਗੁਰੂ ਕਹਿੰਦੇ ਨੇ ਜਲ ਕੀ ਭੀਤ, ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਬਸੈ ਵਿਚਾਰਾ। ਪ੍ਰਾਨੀ, ਉਹ ਇਨਸਾਨ, ਕਿਆ ਮੇਰਾ ਕਿਆ ਤੇਰਾ, ਕਾਹਦੇ ਤੂੰ ਦਾਅਵਾ ਕਰੀ ਜਾਂਦਾ ਆ ਮੇਰਾ ਆ ਤੇਰਾ। ਸੱਚੀ ਗੱਲ ਏ, ਮਹਾਰਾਜ ਦੇ ਜਿਵੇਂ ਨਾ ਜੋ ਜੇ ਸਾਡਾ ਉੱਥੇ ਕਲਚਰ ਸੀ ਉਹੋ ਜਿਹੇ ਬਚਨ ਵੀ ਕੀਤੇ। ਹਉ ਸਾਧੂ ਹਉ ਬੰਦੋ ਹਉ ਸਾਧੂ ਬੈਰ, ਹਮਰੀ ਭੂਮ ਕੌਣ ਘਾਲੈ ਪੈਰ। ਜਿਵੇਂ ਕਹਿੰਦੇ ਨਾ ਮੇਰੇ ਘਰ ਅੱਗੋਂ ਲੰਘ ਕੇ ਦੇਖੀ ਮੈਂ ਤੈਨੂੰ ਦੇਖਾਂਗਾ। ਮਹਾਰਾਜ ਕਹਿੰਦੇ ਦੇਖੋ ਕਿੱਡੇ ਦਾਅਵੇ ਪਿਆ ਕਰਦਾ, ਕੀ ਮੇਰਾ ਤੇ ਕੀ ਤੇਰਾ। ਜਿਹਨੂੰ ਆਪਾਂ ਮੇਰਾ ਕਹਿੰਦੇ ਆਪਣਾ ਇਹ ਚ ਕੁਝ ਹੈ? ਮੇਰੀ ਬੇਨਤੀ ਹੈ, ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ, ਜਿਵੇਂ ਇੱਕ ਪੰਛੀ ਰੁੱਖ ਦੀ ਟਾਹਣੀ ਤੇ ਬੈਠਾ ਹੈ, ਜੈਸੇ ਤਰਵਰ ਪੰਖ ਬਸੇਰਾ। ਅਗਲੇ ਅੰਮ੍ਰਿਤ ਬਚਨ ਨੇ ਕਹਿਣ ਲੱਗੇ, ਭਾਈ ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤੀਨ ਹਾਥ ਤੇਰੀ ਸੀਮਾ। ਰਾਖੋ ਕੰਧ ਉਸਾਰੋ ਨੀਵਾਂ। ਹਾਲਾਂ ਅਸੀਂ ਜਦੋਂ ਇਹਦੇ ਅਰਥ ਕਰਾਂਗੇ, ਇਹ ਤਾਂ ਸਤਿਗੁਰੂ ਕੀ ਗਤ ਸਤਿਗੁਰੂ ਜਾਣੇ ਵੀ ਸ਼ਬਦਾਵਲੀ ਕਿਵੇਂ ਬਣਾ ਦਿੱਤੀ। ਉਂਝ ਆਪਾਂ ਕੰਧ ਉਸਾਰਨੇ ਆ ਤੇ ਨੀਂਹ ਰੱਖਨੇ ਆ। ਇੱਥੇ ਮਹਾਰਾਜ ਜੀ ਨੇ ਕਿਹਾ ਰਾਖੋ ਕੰਧ, ਆਪਾਂ ਕਹਿੰਦੇ ਆ ਨੀਂਹ ਰੱਖਣੀ ਏ, ਨੀਂਹ ਰੱਖਾਂਗੇ ਤੇ ਕੰਧ ਉਸਾਰੀ ਜਾਂਦੀ ਏ, ਪਰ ਇੱਥੇ ਭਗਤ ਜੀ ਕਹਿ ਰਹੇ ਨੇ ਕੰਧ ਰੱਖੋ ਤੇ ਨੀਂਹ ਨੂੰ ਉਸਾਰੋ। ਅਰਥ ਟੀਕਾ ਕਰਾਂ ਇਹ ਕੀਤੇ ਨੇ। ਰਾਖੋ ਕੰਧ, ਹਾਲਾਂਕਿ ਕੱਲ ਨੂੰ ਇਹ ਸ਼ਬਦ ਆਉਣਾ ਇੱਕ ਜਿਹੜਾ ਕੱਲ ਨੂੰ ਅਸੀਂ ਕਰਨਾ, ਚਮਰੱਟਾ ਗਾਂਠ ਨਾ ਜਾਨੀ ਸਭ ਲੋਕ ਗਠਾਵੈਂ ਪਨਖੀ। ਭਗਤ ਜੀ ਕਹਿੰਦੇ ਮੈਨੂੰ ਤਾਂ ਜੁੱਤੀ ਗੰਢ ਨਹੀਂ ਆਉਂਦੇ, ਸਾਰੀ ਦੁਨੀਆ ਜੁੱਤੀਆਂ ਗੰਢਦੀ ਪਈ। ਤੇ ਇੱਕ ਸਮੱਸਿਆ ਖੜੀ ਹੋਵੇਗੀ ਵੀ ਤੁਹਾਡੀ ਤਾਂ ਕਿਰਤ ਜੋੜੇ ਗੰਢਣ ਦੀ, ਪਰ ਅਸੀਂ ਕੱਲ ਨੂੰ ਦੇਖਾਂਗੇ ਸ਼ਬਦ ਦੀ ਗਹਿਰਾਈ 'ਚ ਜਿੰਨੀ ਕੁ ਮਾਲਕ ਸੋਝੀ ਦੇਗਾ। ਰਾਖੋ ਕੰਧ ਉਸਾਰੋ ਨੀਵਾਂ, ਇਹਦੇ ਅਰਥ ਸਾਨੂੰ ਕਰਨ ਲੱਗਿਆਂ ਇਸ ਤਰ੍ਹਾਂ ਕਰਨੇ ਪੈਣਗੇ ਕਿ ਉਸਾਰੋ ਕੰਧ ਰਾਖੋ ਨੀਵਾਂ, ਅਰਥ ਇਸ ਤਰ੍ਹਾਂ ਕਰਾਂਗੇ, ਪਰ ਬਾਣੀ 'ਚ ਤਬਦੀਲੀ ਨਹੀਂ, ਜੋ ਗੁਰੂ ਨੇ ਲਿਖ ਦਿੱਤਾ। ਰਾਖੋ ਕੰਧ ਉਸਾਰੋ ਨੀਵਾਂ, ਭਲਿਆ ਤੂੰ ਡੂੰਘੀਆਂ ਨੀਆਂ ਪੱਟ ਪੱਟ ਕੇ। ਇੰਜੀਨੀਅਰ ਆਉਂਦੇ ਨੇ, ਦੇਖੋ ਦੇਖਦੇ ਨੇ, ਪਹਿਲਾਂ ਲੋਟ ਦੇਖਦੇ ਨੇ, ਫਿਰ ਪਾਉਂਦੇ ਨੇ ਥੱਲੇ ਕੰਕਰੀਟ, ਤੇ ਫਿਰ ਨਾਲ ਨਾਲ ਦੱਸੀ ਜਾਂਦੇ ਨੇ ਕਿ ਜਿਹੜੀ ਨੀਂਹ ਹੁਣ ਭਰ ਦਿੱਤੀ ਨਾ, ਇੰਨੇ ਸਾਲ ਤੱਕ ਭਾਵੇਂ ਅਰਥਕੁਏਕ ਵੀ ਆ ਜਾਏ ਇਹਨੇ ਖਿਲਣਾ ਨਹੀਂ। ਮਹਾਰਾਜ ਕਹਿੰਦੇ ਕਿੱਡੀ ਵੱਡਾ ਮਹੱਲ ਬਣਾ ਲਿਆ, ਨੀਆਂ ਭਰ ਦਿੱਤੀਆਂ ਲੋਹੇ ਨਾਲ, ਪੱਥਰ ਨਾਲ, ਕੰਕਰੀਟ ਨਾਲ, ਚੋਨੇ ਨਾਲ। ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤੀਨ ਖਾਤ ਤੇਰੀ ਸੀਮਾ। ਕੰਧ ਬਣਾ ਦਿੱਤੀ, ਮਹੱਲ ਬਣਾ ਦਿੱਤਾ, ਸਾਢੇ ਤੀਨ ਖਾਤ ਤੇਰੀ ਸੀਮਾ। ਸੀਮਾ ਦਾ ਅਰਥ ਹੈ ਸੌਣ ਜਿੰਨੀ ਥਾਂ।
ਵੈਸੇ ਲੰਮੇ ਪੈਨੇ ਆਪਾਂ, ਸਾਢੇ ਤਿੰਨ ਹੱਥ ਦਾ ਅਰਥ ਇਹ ਵੇ ਕਿ ਜਿਹੋ ਜਿਹਾ ਬੰਦੇ ਦਾ ਕੱਦ ਹੈ ਨਾ, ਉਹਦੇ ਕੱਦ ਮੁਤਾਬਕ ਉਹਦੀ ਬਾਂਹ। ਇਹ ਨਹੀਂ ਕਿ ਹੁਣ ਬੱਚੇ ਦਾ ਕੱਦ ਹੋਵੇ ਤੇ ਵੱਡਾ ਇਨਸਾਨ ਕਹੇ ਵੀ ਆਪਣੀ ਬਾਂਹ ਨਾਲ ਮੈਂ ਸਾਢੇ ਤਿੰਨ ਹੱਥ ਨਾਪਣਾ। ਨਹੀਂ, ਹਰ ਇੱਕ ਬਾਡੀ ਜੋ ਗੁਰੂ ਸਾਹਿਬ ਨੇ ਕਿਰਪਾ ਕਰਕੇ ਦੱਸਿਆ ਬਾਣੀ 'ਚ ਕਿ ਜਦੋਂ ਅਸੀਂ ਲੇਟਨੇ ਆ, ਸਾਡੇ ਕੱਦ ਮੁਤਾਬਕ ਸਾਡਾ ਹੱਥ ਜਿਹੜਾ ਹੈ ਉਹ ਬਾਡੀ ਦੀ ਲੰਬਾਈ ਸਾਢੇ ਤਿੰਨ ਹੱਥ ਬਣੇਗੀ। ਕੋਈ ਵੀ ਬਾਡੀ ਹੋਵੇ ਸਾਢੇ ਤਿੰਨ ਹੱਥ ਲੰਬਾਈ। ਪਰ ਜੇ ਵੱਧ ਤੋਂ ਵੱਧ ਕੋਈ ਜ਼ੋਰ ਮਾਰੇਗਾ ਤੇ ਪੌਣੇ ਚਾਰ ਹੋ ਜਾਏਗੀ, ਚਾਰ ਹੱਥ ਕਦੀ ਕਿਸੇ ਥਾਂ ਨਹੀਂ ਘੇਰੀ। ਬੈੱਡਰੂਮ ਤੇ ਬੜਾ ਵੱਡਾ ਹੈ ਨਾ, ਤੇ ਪਲੰਗ ਭਾਵੇਂ ਸੋਨੇ ਦਾ ਹੋਵੇ, ਸੌਣਾ ਤੇ ਉਨੀ ਕੁ ਥਾਂ ਤੇ ਜਿੱਥੇ ਸਰੀਰ ਪੈਣਾ, ਸਾਰੇ ਬੈੱਡਰੂਮ ਤੇ ਬੰਦੇ ਸਰਵ ਵਿਆਪਕ ਨਹੀਂ ਹੋ ਜਾਣਾ। ਮਹਾਰਾਜ ਕਹਿੰਦੇ ਏਡੀ ਵੱਡਾ ਮਹੱਲ ਬਣਾ ਦਿੱਤਾ, ਡੂੰਘੀ ਨੀਂਹ ਪੱਟ ਦਿੱਤੀ, ਤੇ ਤੇਰੇ ਸੌਣ ਜਿੰਨੀ ਥਾਂ ਤਾਂ ਸਾਢੇ ਤਿੰਨ ਹੱਥ ਹੈ। ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤਿੰਨ ਖਾਤ ਤੇਰੀ ਸੀਵਾ। ਇਹਨੂੰ ਕਬੀਰ ਸਾਹਿਬ ਨੇ ਕਿਹਾ, ਕਬੀਰ ਕੋਠੇ ਮੰਡਪ ਖੇਤ ਕਰ, ਕਾਹੇ ਮਰੋ ਸਵਾਰ, ਕਾਰਜ ਸਾਢੇ ਤਿੰਨ ਹੱਥ ਘਣੀ ਤਾਂ ਪੌਣੇ ਚਾਰ। ਚਾਰ ਨਹੀਂ ਕਿਹਾ ਉਹਨਾਂ ਨੂੰ, ਸਾਢੇ ਤਿੰਨ ਹੱਥ ਥਾਂ ਬੰਦਾ ਘੇਰਦਾ ਹੈ, ਵੱਧ ਤੋਂ ਵੱਧ ਜ਼ੋਰ ਮਾਰੇ। ਸੰਪਰਦਾਈ ਮਹਾਂਪੁਰਖਾਂ ਨੇ ਅਰਥ ਕੀਤੇ ਨੇ, ਜੇ ਸਰਾਣਾ ਰੱਖ ਲਓ ਤੇ ਪੌਣੇ ਚਾਰ ਹੋ ਜਾਏਗਾ, ਚਾਰ ਕੋਈ ਨਹੀਂ ਹੋਣਾ। ਭਗਤ ਰਵਿਦਾਸ ਸਾਹਿਬ ਕਹਿੰਦੇ ਨੇ, ਗਹਿਰੀ ਨੀਂਹ ਪੱਟ ਲਈ, ਉੱਚਾ ਮਹੱਲ ਬਣਾ ਦਿੱਤਾ, ਸੌਣ ਵਾਲੀ ਥਾਂ ਤਾਂ ਮਹੱਲ ਵਿੱਚ ਸਾਢੇ ਤਿੰਨ ਹੱਥ ਹੈ। ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤਿੰਨ ਖਾਤ ਤੇਰੀ ਸੀਵਾ। ਬੰਕੇ ਬਾਲ ਕੇਸ ਕਿੰਨੇ ਸੋਹਣੇ ਘੁੰਗਰਾਲੇ ਬਣਾ ਲੈ। ਪਾਗ ਸਿਰ ਡੇਰੀ, ਸਿਰ ਦੇ ਉੱਤੇ ਪੱਗ, ਡੇਰੀ ਦਾ ਅਰਥ ਹੈ ਟੇਢੀ। ਇਹ ਥੋੜਾ ਜਿਹਾ ਮੇਰੀ ਬੇਨਤੀ ਨੂੰ ਸੁਣਿਓ। ਬੰਕੇ ਬਾਲ ਪਾਗ ਸਿਰ ਡੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਟੇਢੀ ਪੱਗ ਬੰਨ੍ਹ ਕੇ ਹੰਕਾਰ ਚ ਤੇ ਵਾਲ ਘੁੰਗਰਾਲੇ ਕਰਾ ਲੈ। ਆ ਜਿਹੜੇ ਅੱਜ ਕੱਲ ਕਰਾਉਂਦੇ ਨਹੀਂ, ਮੇਰਾ ਖਿਆਲ ਹੈ ਹੁਣ ਚਲੋ ਮੈਂ ਸੋਚਣਾ ਇਹ ਸਦੀਆਂ ਪਹਿਲਾਂ ਮਹਾਰਾਜ ਕਹਿ ਗਏ ਤੇ ਅੱਜ ਵੀ ਕਿਹੜੇ ਲੋਕੀ ਸਮਝੇ। ਉਹ ਕਈ ਸੂਲਾਂ ਦੀ ਤਰ੍ਹਾਂ ਸਿਰ ਦੇ ਵਾਲ ਤਿੱਖੇ ਹੁੰਦੇ ਨੇ, ਜਿਵੇਂ ਕੰਡਿਆਂ ਦੀਆਂ ਸੂਲਾਂ ਸਿੱਧੀਆਂ, ਇਸ ਤਰ੍ਹਾਂ ਕਰੀ ਬੈਠੇ ਨੇ। ਕੋਈ ਬੰਦਾ ਘੁੰਗਰਾਲੇ ਬਣਾਈ ਬੈਠਾ, ਕੋਈ ਬੀਬੀਆਂ, ਕੋਈ ਬੰਦੇ। ਗੁਰੂ ਗ੍ਰੰਥ ਸਾਹਿਬ ਬਾਬਾ ਰਵਿਦਾਸ ਕਹਿੰਦੇ ਨੇ, ਉਹ ਘੁੰਗਰਾਲੇ ਕੇਸ ਬਣਾਉਣ ਵਾਲਿਆ, ਟੇਢੀ ਪੱਗ ਬੰਨ੍ਹ ਕੇ ਚੌਂਕ 'ਚ ਖਲੋਣ ਵਾਲਿਆ, ਚੇਤੇ ਰੱਖੀ ਇਸ ਤਨ ਨੇ ਇੱਕ ਦਿਨ ਸੜ ਕੇ ਰਾਖ ਦੀ ਢੇਰੀ ਹੋ ਜਾਣਾ। ਕਾਹਦਾ ਤੂੰ ਪੱਗਾਂ ਦਾ ਤੇ ਆਪਣੀ ਜਵਾਨੀ ਦਾ ਮਾਣ ਪਿਆ ਕਰ ਰੱਖ। ਇਹਨੂੰ ਲੈਣਾ ਹੰਕਾਰ ਵਾਲੇ ਪਾਖੇ। ਉਂਝ ਵੈਸੇ ਸਾਡੇ ਵਿੱਚ ਦਸਤਾਰ ਦੀ ਬੜੀ ਵੱਡੀ ਥਾਂ ਹੈ, ਦੁਮਾਲੇ ਦੀ ਬੜੀ ਵੱਡੀ ਥਾਂ ਹੈ। ਸਿੱਖ ਦਸਤਾਰ ਸੋਹਣੀ ਤੋਂ ਸੋਹਣੀ ਬੰਨੇ ਗੁਰੂ ਨੂੰ ਖੁਸ਼ ਚੰਗਾ ਲੱਗਣ ਲਈ। ਇਸ ਕਰਕੇ ਨਾ ਪੱਗ ਬੰਨ੍ਹ ਲੈ ਵੀ ਚੌਂਕ 'ਚ ਖਲੋ ਕੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਦੇਖੀ ਜਾਏ। ਮੇਰੀ ਬੇਨਤੀ ਜੇ ਇਹ ਇਸ ਪਰਪੇਖ ਚਰਤ ਹੋਣਗੇ। ਪਾਗ ਸਿਰ ਡੇਰੀ, ਉਹਨੂੰ ਆਕਰਸ਼ਿਤ ਕਰਨ ਦਾ ਸਾਧਨ ਮਤ ਬਣਾ। ਹਜ਼ੂਰ ਕਹਿ ਰਹੇ ਨੇ, ਵੈਸੇ ਬਾਣੀ ਚ ਪਾਗ, ਪਗਰੀ, ਦਸਤਾਰ ਤੇ ਪੱਗ ਇਹ ਸਾਰੇ ਸ਼ਬਦ ਆਏ। ਅਸੀਂ ਜਦੋਂ ਪੜ੍ਹਦੇ ਹਾਂ, ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ, ਫਰੀਦਾ ਮੈਂ ਭੁਲਾਵਾ ਪੱਗ ਦਾ, ਉਹਦੇ ਅਰਥ ਵੀ ਆ ਬਣ ਗਏ ਕਿ ਪਾਗ ਸਿਰ ਡੇਰੀ, ਮੈਂ ਭੁਲਾਵਾ ਪੱਗ ਦਾ ਮਤ ਮੈਲੀ ਹੋ ਜਾਏ, ਗਹਿਲਾ ਰੂੜ ਜਾਣਦਾ ਸਿਰ ਪੀ ਮਿੱਟੀ ਖਾਏ। ਕਿ ਸੋਹਣੇ ਘੁੰਗਰਾਲੇ ਨੇ, ਪੱਗ ਸਿਰ ਤੇ ਬੰਨੀ, ਤੇ ਮਹਾਰਾਜ ਕਹਿੰਦੇ ਨੇ ਇਹ ਤਨ ਹੋਏਗੋ ਭਸਮ ਕੀ ਢੇਰੀ। ਜਦੋਂ ਇਹਨੇ ਫੂਕਿਆ ਜਾਣਾ ਬਸ ਨਿੱਕੀ ਜਿਹੀ ਢੇਰੀ ਬਣਨੀ ਹੈ ਸਵਾਹ ਦੀ। ਤੇ ਚੇਤੇ ਰੱਖਿਓ, ਜਦੋਂ ਸਵਾਹ ਨੂੰ ਲੋਕ ਫੋਲ ਲੈਂਦੇ ਨੇ ਤੇ ਇੱਕ ਚਿੱਟੇ ਜਿਹੇ ਕੱਪੜੇ 'ਚ ਸਾਰੀਆਂ ਹੱਡੀਆਂ ਆ ਜਾਂਦੀਆਂ ਨੇ। ਜਦੋਂ ਲੋਕੀ ਲੈ ਕੇ ਤੁਰਦੇ ਨੇ ਤੇ ਮੈਂ ਕਈ ਵਾਰੀ ਸੋਚਣਾ, ਵੇਖੋ ਆਹ ਝੋਲੇ 'ਚ ਪਿਆ ਤੁਰਿਆ ਜਾਂਦਾ, ਕੀਰਤਪੁਰ ਨੂੰ ਕੋਈ ਤੁਰਿਆ ਜਾਂਦਾ, ਕੋਈ ਹਰਿਦੁਆਰ ਨੂੰ ਤੁਰਿਆ ਜਾਂਦਾ। ਸੋਚੀਦਾ ਜਿਹੜਾ ਝੋਲੇ 'ਚ ਪਿਆ ਜਦੋਂ ਜਿਉਂਦਾ ਸੀ ਕਿੰਨੀ ਆਕੜ ਸੀ ਇਹਦੇ ਅੰਦਰ, ਆ ਇੰਨੀ ਕੁ ਢੇਰੀ ਬਣ ਗਈ। ਇਹਦਾ ਮਤਲਬ ਸਮਝਾਉਣ ਵਾਸਤੇ ਬੰਦਿਆ ਤੂੰ ਸਮਝ। ਇਸੇ ਕਰਕੇ ਗੁਰਦੇਵ ਨੇ ਬਾਣੀ 'ਚ ਕਿਹਾ, ਕਹਿਣ ਲੱਗੇ ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ, ਆਜ ਕਾਲ ਤਜ ਜਾਓਗੇ ਜਿਉ ਕਾਂਚੁਰੀ ਭੁਜੰਗ। ਸੱਪ ਦੀ ਕੁੰਜ ਬੜੀ ਚਮਕਦੀ ਹੈ, ਸਦਾ ਰਹਿਣੀ। ਬਾਬਾ ਜੀ ਨੇ ਕਿਹਾ ਕਬੀਰ ਗਰਬ ਨਾ ਕੀਜੀਐ ਉੱਚਾ ਦੇਖ ਆਵਾਸ, ਉੱਚੇ ਮਹੱਲ ਦੇਖ ਕੇ ਮਾਨ ਨਾ ਕਰ ਕਿ ਆ ਉੱਚਾ ਘਰ ਮੇਰਾ। ਮਹਾਰਾਜ ਕਹਿੰਦੇ ਨੇ ਆਜ ਕਾਲ ਭੋਇ ਲੇਟਣਾ ਉੱਪਰ ਜਾਮੈ ਘਾਸ, ਅੱਜ ਜਾਂ ਕੱਲ ਜ਼ਮੀਨ ਤੇ ਲੇਟਣਾ, ਉੱਤੇ ਤੇਰੇ ਘਾਹ ਪੈਦਾ ਹੋਵੇਗੀ। ਸਤਿਗੁਰੂ ਬਚਨ ਪੈ ਕਰਦੇ ਨੇ ਕਿ ਬੰਕੇ ਬਾਲ ਪਾਗ ਸਿਰ ਡੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਅਗਲਾ ਬਚਨ ਉੱਚੇ ਮੰਦਰ ਸੁੰਦਰ ਨਾਰੀ। ਮੰਦਰ ਦਾ ਅਰਥ ਤੇ ਘਰ, ਘਰ ਬੜਾ ਉੱਚਾ, ਸੁੰਦਰ ਨਾਰੀ, ਜੀਵਨ ਸਾਥਣ ਵੀ ਬਹੁਤ ਹੁਸੈਨ, ਜਿਹਨੂੰ ਰੱਬ ਨੇ ਸੁੰਦਰਤਾ ਦਿੱਤੀ। ਪਰ ਮਹਾਰਾਜ ਕਹਿੰਦੇ ਨੇ ਪਿਆਰਿਆ ਰਾਮ ਨਾਮ ਬਿਨ ਬਾਜੀ ਖਾਰੀ। ਪਰਮਾਤਮਾ ਦੇ ਨਾਮ ਤੋਂ ਬਿਨਾ ਜ਼ਿੰਦਗੀ ਦੀ ਬਾਜੀ ਹਾਰ ਗਿਆ। ਪਰਮਾਤਮਾ ਦੇ ਨਾਮ ਤੋਂ ਬਿਨਾ ਸੁੰਦਰ ਹੁਸੀਨ ਸਾਥੀਆਂ ਵਿੱਚ ਰਹਿਣ ਵਾਲਾ ਉਹ ਜੁਆਰੀਆਂ ਦੀ ਤਰ੍ਹਾਂ ਦੋਨੋਂ ਹੱਥ ਝਾੜ ਕੇ ਚਲਾ ਗਿਆ। ਜਿਹੜੇ ਵੱਡੇ ਵੱਡੇ ਮਹੱਲਾਂ ਦੇ ਮਾਲਕ ਸਨ, ਅੱਜ ਉਹਨਾਂ ਦੀਆਂ ਕਬਰਾਂ ਨੇ। ਪਿਛਲੇ ਦਿਨੀ ਮੈਂ ਅਰਜ਼ ਕੀਤੀ, ਦਾਸ ਤਕਰੀਬਨ ਹਰ ਸਾਲ ਅਗਸਤ ਦੇ ਪਹਿਲੇ ਹਫ਼ਤੇ ਹਜ਼ੂਰ ਸਾਹਿਬ ਕਥਾ ਕਰਨ ਜਾਂਦਾ ਤੇ ਉਤਰਨਾ ਮੈਂ ਔਰੰਗਾਬਾਦ ਵਾਂ। ਯਤਨ ਕਰਨਾ ਹੁੰਨਾ ਹਰ ਸਾਲ ਉੱਥੇ ਰਾਤ ਰੁਕ ਕੇ ਕਥਾ ਕਰਕੇ ਅੱਗੇ ਤੁਰਨਾ। ਉੱਥੇ ਨੇੜੇ ਔਰੰਗਜ਼ੇਬ ਦੀ ਕਬਰ ਹੈ। ਮੈਂ ਪਿਛਲੇ ਦਿਨੀ ਸੈਨੋਜ਼ੇ ਵੀ ਅਰਜ਼ ਕੀਤੀ ਸੀ। ਉਸੇ ਸ਼ਹਿਰ ਵਿੱਚ ਹੀ ਸਿੱਖਾਂ ਨੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਦਾ ਬਣਾਇਆ ਹੈ। ਔਰੰਗਜ਼ੇਬ ਦੀ ਕਬਰ ਤੇ ਕੋਈ ਦੀਵਾ ਬਾਲਣ ਵਾਲਾ ਵੀ ਨਾ।
ਝਾੜੂ ਲਾਉਣ ਵਾਲਾ ਵੀ ਨਾ। ਪਰ ਚੇਤੇ ਰੱਖਿਓ, ਉਹ ਬਾਦਸ਼ਾਹ ਸੀ ਹਿੰਦੁਸਤਾਨ ਦਾ, ਜਿਹਦੇ ਨਾਂ ਦੇ ਸਿੱਕੇ ਚੱਲਦੇ ਸਨ, ਜਿਹਦੇ ਹੁਕਮ ਤੇ ਨੌਵੇਂ ਗੁਰਦੇਵ ਦਾ ਸੀਸ ਕਲਮ ਕੀਤਾ ਗਿਆ। ਜਿੱਥੇ ਉਹ ਬੰਦਾ ਦੱਬਿਆ ਗਿਆ, ਉੱਥੇ ਝਾੜੂ ਲਾਉਣ ਵਾਲਾ ਵੀ ਕੋਈ ਨਾ ਕੋਈ ਹੋਵੇਗਾ ਤੇ ਕਿਰਾਏ ਦਾ। ਪਰ ਜਿੱਥੇ ਗੁਰੂ ਤੇਗ ਬਹਾਦਰ ਦਾ ਸੀਸ ਲਾਹਿਆ ਗਿਆ, ਉੱਥੇ ਥੱਲੇ ਤਿਲਕਾ ਡਿੱਗਣ ਦੀ ਡੇਗ ਸੰਗਤ ਉਸੇ ਵੇਲੇ ਚੁੱਕ ਲੈਂਦੀ ਹੈ। ਉੱਥੇ ਸੰਗਤ ਸੇਵਾ 'ਚ ਝੋਲੀਆਂ ਲੈ ਲੈ ਸੀਸਗੰਜ ਸਾਹਿਬ ਦੀ ਮਿੱਟੀ ਬਾਹਰ ਸੁੱਟਦੇ ਨੇ ਸੰਗਤਾਂ ਜਦੋਂ ਝਾੜੂ ਲਾਉਂਦੀਆਂ ਨੇ। ਪਰ ਅੱਜ ਉਹ ਬੰਦਾ ਜਿਹਦੇ ਸਿਰ ਤੇ ਛਤਰ ਸਨ, ਤੇ ਮੈਨੂੰ ਉੱਥੇ ਇੱਕ ਸ਼ੇਰ ਯਾਦ ਆਉਂਦਾ ਹੁੰਦਾ ਹੈ ਕਿ ਬਰਸੋਂ ਰਹਾ ਜਿਨ ਕੇ ਸਰ ਪੇ ਛਤਰੇ ਜ਼ਰੀ, ਤੁਰਬਤ ਪੇ ਉਨਕੀ ਨਾ ਸ਼ਾਮਿਆਨਾ ਦੇਖਾ। ਜਿਨ੍ਹਾਂ ਦੇ ਸਿਰ ਤੇ ਸੋਨੇ ਦੇ ਛਤਰ ਝੁਲਦੇ ਸਨ, ਅੱਜ ਉਹਨਾਂ ਦੀ ਕਬਰ ਉੱਤੇ ਕੋਈ ਸ਼ਮਿਆਨਾ ਲਾ ਕੇ ਵੀ ਧੁੱਪ ਤੋਂ ਉਹਨੂੰ ਬਚਾਉਂਦਾ ਨਹੀਂ ਪਿਆ। ਮਹਾਰਾਜ ਕਹਿੰਦੇ, ਨਾਮ ਤੋਂ ਬਿਨਾਂ ਘਰ ਨੇ ਮਹੱਲ ਨੇ ਫਿਰ ਕੀ ਖੱਟ ਲਿਆ। ਗੁਰੂ ਹਰਕ੍ਰਿਸ਼ਨ ਸਾਹਿਬ ਦਿੱਲੀ ਗਏ। ਮੈਂ ਸੰਪੰਨਤਾ ਕਰਾਂਗਾ ਸ਼ਬਦ ਦੇ ਅਰਥਾਂ ਦੀ। ਤੇ ਹਜ਼ੂਰ ਦੇ ਚਰਨਾਂ 'ਚ ਸਾਰੀ ਦਿੱਲੀ ਉਮੜ ਪਈ। ਮਹਾਰਾਜ ਜੀ ਨੇ ਰੋਗਾਂ ਦੇ ਰੋਗ ਨਿਵਰਤ ਕੀਤੇ। ਔਰੰਗਜ਼ੇਬ ਨੂੰ ਮਹਾਰਾਜ ਨੇ ਫੈਸਲਾ ਕੀਤਾ ਨਹੀਂ ਮਿਲਣਾ, ਨਹੀਂ ਮਿਲੇ। ਔਰੰਗਜ਼ੇਬ ਆਪ ਬੰਗਲਾ ਸਾਹਿਬ ਜਿੱਥੇ ਮੱਥਾ ਟੇਕਦੇ ਹੋਏ ਦੇ ਦਰਵਾਜ਼ੇ ਅੱਗੇ ਡੇਢ ਘੜੀ ਖਲੋਤਾ ਰਿਹਾ ਹੈ। ਕਹਿੰਦਾ ਮੈਂ ਦਰਸ਼ਨ ਕਰਨੇ ਚਾਹਨਾ। ਹਜ਼ੂਰ ਨੇ ਰਾਜੇ ਨੂੰ ਕਹਿ ਦਿੱਤਾ, ਕਹਿ ਦਿਓ ਇਸ ਨੂੰ ਕਿ ਪਿਤਾ ਗੁਰੂ ਦਾ ਹੁਕਮ ਹੈ ਨਏ ਮਲੇਸ਼ ਕੋ ਦਰਸ਼ਨ ਦੇਣਾ, ਅਸੀਂ ਨਹੀਂ ਮਿਲਣਾ ਇਹਨੂੰ। ਉਥੇ ਔਰੰਗਜ਼ੇਬ ਨੇ ਆਪਣੇ ਅਹਿਲਕਾਰਾਂ ਤੇ ਰਾਜੇ ਨੂੰ ਇਹ ਗੱਲ ਕਹੀ ਸੀ, ਜੇਕਰ ਮੈਨੂੰ ਨਹੀਂ ਮਿਲਣਾ ਚਾਹੁੰਦੇ, ਆਖਰ ਮੈਂ ਇਸ ਮੁਲਕ ਦਾ ਬਾਦਸ਼ਾਹ ਹਾਂ। ਮੈਂ ਕਈ ਵਾਰੀ ਸੋਚਣਾ ਕਿੰਨੀ ਉਹਦੀ ਲਾਚਾਰਗੀ ਹੋਵੇਗੀ ਕਿ ਜਿਹਦਾ ਇੱਕ ਹੁਕਮ ਮੰਨ ਕੇ ਲੋਕ ਸਾਰੀ ਸਾਰੀ ਰਾਤ ਬਾਹਰ ਖਲੋਤੇ ਰਹਿੰਦੇ ਨੇ, ਉਹ ਅੱਠਵੇਂ ਗੁਰਦੇਵ ਦੇ ਬੂਹੇ ਅੱਗੇ ਖਲੋਤਾ ਹੈ ਤੇ ਅੰਦਰੋਂ ਦਰਵਾਜ਼ਾ ਬੰਦ ਹੈ। ਕਹਿੰਦਾ ਜੇਕਰ ਨਹੀਂ ਮਿਲਣਾ ਤੇ ਮੇਰੇ ਬਾਰੇ ਆਪਣੇ ਮੁਖ ਤੋਂ ਕੋਈ ਬਚਨ ਕਹਿ ਦੇਣ, ਮੇਰੇ ਬਾਰੇ ਕੁਝ ਬੋਲ ਦੇਣ। ਜਦੋਂ ਰਾਜੇ ਨੇ ਕਿਹਾ, ਮਹਾਰਾਜ ਬਾਦਸ਼ਾਹ ਪੁੱਛਦਾ ਹੈ, ਆਪ ਜੀ ਉਹਦੇ ਬਾਰੇ ਕੁਝ ਬੋਲ ਦਿਓ। ਤੇ ਮਹਾਰਾਜ ਜੀ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦਾ ਇਹ ਸ਼ਬਦ ਸੁਣਾ ਦਿਓ। ਉਹ ਸ਼ਬਦ ਬੋਲ ਦਿੱਤਾ, ਕਿਆ ਖਾਧਾ ਕਿਆ ਪੈਧਾ ਹੋਏ, ਜਾਮਾ ਨਾਹੀ ਸੱਚਾ ਸੋਏ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ, ਕਿਆ ਕੱਪੜ ਕਿਆ ਸੇਜ ਸੁਖਾਲੀ, ਕੀਜੈ ਭੋਗ ਬਿਲਾਸ। ਕਿਆ ਲਸ਼ਕਰ ਕਿਆ ਨੇਬ ਖਵਾਸੀ, ਆਵੈ ਮਹਿਲੀ ਵਾਸ। ਨਾਨਕ ਸੱਚੇ ਨਾਮ ਬਿਨ ਸਭੇ ਟੋਲ ਵਿਨਾਸ਼। ਇਹਦੇ ਥੋੜੇ ਜਿਹੇ ਅਰਥ ਆਪਾਂ ਕਰ ਲਈਏ। ਕਿਆ ਖਾਧਾ ਕਿਆ ਪੈਧਾ ਹੋਏ, ਰਾਮ ਨਾਮ ਬਿਨ ਬਾਜ਼ੀ ਹਾਰੀ। ਕੀ ਤੇਰੇ ਖਾਣੇ ਤੇ ਕੀ ਤੇਰੇ ਕੱਪੜੇ ਪਾਣੇ।
ਤੇਰੇ ਮੇਜ਼ ਉੱਤੇ ਕਿੰਨੇ ਤਰ੍ਹਾਂ ਦੇ ਪਕਵਾਨ ਲੱਗੇ ਨੇ। ਜਿਸ ਜੀਭ ਨਾਲ ਤੂੰ ਰੋਜ਼ ਇੰਨੀਆਂ ਕੌਲੀਆਂ ਦਾ ਰਸ ਮਾਣਨਾ, ਕਦੀ ਉਸ ਜੀਭ ਨਾਲ ਸਤਨਾਮ ਵਾਹਿਗੁਰੂ ਵੀ ਕਹਿ ਦਿਆ ਕਰ। ਜੇ ਨਹੀਂ ਕਿਹਾ ਤੇ ਲੱਗੇ ਨੇ ਭੋਜਨ, ਕੀ ਫਾਇਦਾ ਇਹਦਾ? ਕਿਆ ਪੈਦਾ ਪੈਦੇ ਦਰ ਤੇ ਇੰਨੇ ਕੱਪੜੇ, ਸਵੇਰੇ ਹੋਰ, ਸ਼ਾਮੀ ਹੋਰ, ਦੁਪਹਿਰੇ ਹੋਰ। ਸੱਚੀ ਗੱਲ ਜੇ, ਬੰਦੇ ਦੀ ਭੁੱਖ ਨਹੀਂ ਮਰਦੀ ਬਸਤਰਾਂ ਪੱਖੋਂ। ਕਿਆ ਪੈਦਾ ਕਿਆ ਖਾਧੇ ਕਿਆ ਪੈਦਾ ਹੋਏ, ਜਾਮਨ ਨਾਹੀ ਸੱਚਾ ਸੋਏ। ਜੇ ਅੰਦਰ ਸੱਚਾ ਵਾਹਿਗੁਰੂ ਨਹੀਂ, ਕੀ ਖਾਣਾ ਤੇ ਕੀ ਪਾਣਾ? ਕਿਆ ਖਾਧੇ ਕਿਆ ਪੈਦਾ ਹੋਏ, ਜਾਮਨ ਨਾਹੀ ਸੱਚਾ ਸੋਏ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ। ਆ ਡਰਾਈ ਫਰੂਟ ਲੈ ਲਈਏ, ਮੇਵੇ ਪਏ, ਕਾਜੂ ਪਏ, ਬਦਾਮ ਪਏ, ਸਭ ਕੁਝ ਪਿਆ ਹੈ ਸਾਹਮਣੇ। ਮੇਵੇ ਨੇ, ਗੁੜ ਹੈ, ਪਤਾ ਨਹੀਂ ਕਿੰਨੇ ਕੋਈ ਮਿੱਠੇ ਪਦਾਰਥ ਖਾਂਦਾ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ। ਇੱਥੇ ਮੈਦਾ ਕੱਲਾ ਅਰਥ ਨਹੀਂ ਕਰਾਂਗੇ, ਮੈਦੇ ਦੀਆਂ ਕਿੰਨੀਆਂ ਚੀਜ਼ਾਂ ਬਣਦੀਆਂ ਨੇ ਖਾਣ ਵਾਲੀਆਂ, ਕਿੰਨੀਆਂ ਚੀਜ਼ਾਂ ਪਕਵਾਨ ਮਠਿਆਈਆਂ ਮੈਦੇ ਦੀਆਂ ਬਣਾ ਲਈਆਂ, ਤੇ ਕਈ ਤਰ੍ਹਾਂ ਦਾ ਮਾਸ ਇਹਦਾ ਘਰ ਭਰਿਆ ਪਿਆ, ਪੁੱਜਦਾ ਪਿਆ ਮਾਸ ਇਹਦੇ ਘਰ। ਬਾਬਾ ਜੀ ਕਹਿੰਦੇ ਵੇਖੋ ਇਹ ਬੰਦੇ ਨੂੰ ਮੌਤ ਭੁੱਲ ਗਈ। ਕਿਆ ਖਾਧਾ ਕਿਆ ਪੈਦਾ ਹੋਏ, ਜਾਮਨ ਨਾਹੀ ਸੱਚਾ ਸੋਏ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ, ਕਿਆ ਕੱਪੜ ਕਿਆ ਸੇਜ ਸੁਖਾਲੀ, ਕੀਜੈ ਭੋਗ ਵਿਲਾਸ। ਮੈਂ ਦੇ ਅਰਥ ਜ਼ਰੂਰ ਕਰਾਂਗਾ, ਮੇਰੀਆਂ ਮਾਤਾਵਾਂ ਭੈਣਾਂ ਬੈਠੀਆਂ ਨੇ, ਮੈਂ ਸੰਕੋਚਵੇਂ ਸ਼ਬਦਾਂ 'ਚ। ਕੱਪੜੇ ਰੋਜ਼ ਬਦਲਦਾ ਹੈ ਤੇ ਰੋਜ਼ ਸੇਜਾਂ ਵੀ ਬਦਲਦਾ ਪਿਆ ਹੈ। ਵਿਸ਼ਈ ਇੰਨਾ ਇੰਨਾ ਕਾਮੀ ਹੋ ਗਿਆ ਕਿ ਇਹਨੂੰ ਤ੍ਰਿਪਤੀ ਨਹੀਂ। ਮਹਾਰਾਜ ਕਹਿੰਦੇ ਨੂੰ ਸਮਝਾ ਦਿਓ। ਕਿਆ ਲਸ਼ਕਰ ਕਿਆ ਨੇਬ ਖਵਾਸੀ, ਆਵੈ ਮਹਿਲੀ ਵਾਸ। ਕੀ ਤੇਰੀਆਂ ਫੌਜਾਂ ਤੇ ਕੀ ਤੇਰੇ ਅਹਿਲਕਾਰ। ਫਿਰ ਪੜਨਾ, ਕਿਆ ਖਾਧੈ ਹੋਏ ਜਾਮਾ ਨਾਹੀ ਸੱਚਾ ਸੋਏ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ, ਕਿਆ ਕੱਪੜ ਕਿਆ ਸੇਜ ਸੁਖਾਲੀ, ਕੀਜੈ ਭੋਗ ਵਿਲਾਸ। ਕਿਆ ਲਸ਼ਕਰ ਕਿਆ ਨੇਬ ਖਵਾਸੀ, ਆਵੈ ਮਹਿਲੀ ਵਾਸ। ਤੇ ਗੁਰੂ ਹਰਕ੍ਰਿਸ਼ਨ ਸਾਹਿਬ ਕਹਿੰਦੇ ਨੂੰ ਕਹਿ ਦਿਆ ਜੇ ਕਿ ਨਾਨਕ ਸੱਚੇ ਨਾਮ ਬਿਨ ਸਭੇ ਟੋਲ, ਟੋਲ ਦਾ ਅਰਥ ਹੈ ਅਡੰਬਰ, ਸਭੇ ਟੋਲ ਵਿਨਾਸ਼। ਜਿੰਨਾ ਕੋਈ ਤੂੰ ਇਕੱਠਾ ਕਰੀ ਬੈਠਾ ਸਭ ਕੁਝ ਇੱਕ ਦਿਨ ਮਿਟ ਜਾਣਾ ਹੈ। ਮੇਰੀ ਬੇਨਤੀ ਹੈ ਗੁਰਮੁਖੋ, ਇਹਨੂੰ ਨਿਰਾਸ਼ਤਾ ਚ ਅਰਥ ਨਾਲ ਜਾਇਓ। ਰੱਬ ਨੇ ਖਾਣ ਨੂੰ ਦਿੱਤਾ ਹੈ, ਪਾਣ ਨੂੰ ਦਿੱਤਾ ਹੈ, ਹੰਢਾਣ ਨੂੰ ਦਿੱਤਾ ਹੈ। ਜਿਹਨੇ ਦਿੱਤਾ ਭਲਿਆ ਉਹਨੂੰ ਵੀ ਦੋ ਘੜੀਆਂ ਯਾਦ ਕਰ ਲੈ, ਉਹਦਾ ਸਿਮਰਨ ਹੀ ਕਰ ਲੈ। ਇੱਕ ਬੰਦਾ ਮੈਂ ਸੋਚਣਾ ਇੱਥੇ ਇੰਨੇ ਸੋਹਣਾ ਸਲੀਕਾ ਹੈ, ਮੰਨ ਲਓ ਕਿਸੇ ਨੂੰ ਕੋਈ ਚੀਜ਼ੀ ਡਿੱਗੀ ਹੋਈ ਚੀਜ਼ ਫੜਾ ਦਿਓ ਨਾ, ਤੇ ਅੱਗਾ ਕਈ ਵਾਰੀ ਗੋਰਾ thank thank ਕਰੀ ਜਾਂਦਾ, thanks ਕਰਦੇ, ਆਪਾਂ ਵੀ ਸ਼ਬਦ ਵਰਤਨੇ, ਧੰਨਵਾਦ ਧੰਨਵਾਦ ਕਰੀ ਜਾਂਦੇ ਆ। ਉਹ ਭਲਿਓ ਜ਼ਮੀਨ ਤੇ ਪਈ ਹੋਈ ਚੀਜ਼ ਕੋਈ ਚੁੱਕ ਕੇ ਦੇ ਦੇ, ਉਹਦਾ ਇੰਨਾ ਧੰਨਵਾਦ ਕਰਨੇ ਆ। ਜਿਹਨੇ ਸਾਡੀ ਮਿੱਟੀ 'ਚ ਜਿੰਦ ਪਾਈ ਕਦੀ ਉਹਦਾ ਵੀ ਸ਼ੁਕਰ ਕਰ ਲਈਏ।
ਜਿਹਨੇ ਇੰਨਾ ਕੋਈ ਦਿੱਤਾ। ਸਤਿਗੁਰੂ ਕਹਿੰਦੇ ਨੇ, ਉੱਚੇ ਮੰਦਰ, ਘਰ ਬੜੇ ਉੱਚੇ, ਸੁੰਦਰ ਨਾਰੀ, ਜੀਵਨ ਸਾਥਣ ਬੜੀ ਚੰਗੀ, ਜੀਵਨ ਸਾਥੀ ਬੜਾ ਚੰਗਾ, ਪਰ RAM ਨਾਮ ਬਿਨ ਬਾਜੀ ਹਾਰੀ, ਪਰਮਾਤਮਾ ਦੇ ਨਾਮ ਤੋਂ ਬਿਨਾ ਸਭ ਕੁਝ ਹਾਰ ਕੇ ਚਲਾ ਗਿਆ। ਅਖੀਰਲੇ ਬਚਨ ਭਗਤ ਜੀ ਆਪਣੇ ਲਈ ਵੇਖੋ ਕਿੱਡੀ ਨਿਮਰਤਾ। ਕਹਿੰਦੇ ਨੇ, ਮੇਰੀ ਜਾਤ ਕਮੀਨੀ ਪਾਂਤ ਕਮੀਨੀ ਓਛਾ ਜਨਮ ਹਮਾਰਾ। ਮੈਂ ਕੱਲ ਨੂੰ ਵੈਸੇ ਇਸ ਪ੍ਰਸੰਗ ਸੰਬੰਧੀ ਅਰਜ਼ ਕਰਨੀ, ਜਦੋਂ ਆਉਣਾ ਚਮਰੱਟਾ ਗਾਂਠ ਨਾ ਜਨੀ। ਮੇਰੀ ਜਾਤ ਕਮੀਨੀ, ਮੇਰੀ ਜਾਤ ਬੜੀ ਨੀਵੀਂ ਹੈ, ਮੈਨੂੰ ਲੋਕ ਕਮੀਨ ਕਹਿੰਦੇ ਨੇ। ਪਾਂਤ ਕਮੀਨੀ, ਪਾਂਤ ਦਾ ਅਰਥ ਵੈਸੇ ਪੰਕਤੀ ਹੁੰਦਾ ਕੁੱਲ। ਮੇਰੀ ਜਾਤ ਪਾਤ ਨੀਵਾਂ ਹੈ ਮੈਂ। ਓਛਾ, ਹੋਛਾ ਨਹੀਂ, ਊੜਾ ਖੁੱਲਾ, ਓਛਾ ਇਹਦਾ ਮਤਲਬ ਨੀਵਾਂ। ਓਛਾ ਜਨਮ ਹਮਾਰਾ, ਮੈਂ ਜਿਸ ਘਰ 'ਚ ਜਨਮ ਲਿਆ ਉਹਨੂੰ ਲੋਕ ਨੀਵਾਂ ਘਰ ਕਹਿੰਦੇ ਨੇ। ਪਰ ਤੁਮ ਸ਼ਰਨਾਗਤ ਰਾਜਾ ਰਾਮਚੰਦ, ਰਾਜਾ ਰਾਮਚੰਦ, ਹੇ ਮੇਰੇ ਸੋਹਣੇ ਪ੍ਰਭੂ ਵਾਹਿਗੁਰੂ ਜੀ, ਹੇ ਮੇਰੇ ਪਰਮਾਤਮ ਦੇਵ ਜੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਹੁਣ ਜਦੋਂ ਰਾਜਾ ਰਾਮਚੰਦ ਆਉਣਾ ਹੈ, ਕਈਆਂ ਦਾ ਧਿਆਨ ਜਾਣਾ ਹੈ ਕਿ ਅਵਤਾਰ ਰਾਜਾ ਰਾਮਚੰਦਰ ਜੀ ਵੱਲ। ਤੇ ਮੈਂ ਬੇਨਤੀ ਕਰਾਂਗਾ, ਦੇਖੋ ਵਿਤਕਰਾ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਜਿੰਨੇ ਅਵਤਾਰਾਂ ਨਾਲ ਜੁੜੇ ਸ਼ਬਦ ਸਨ ਉਹ ਦਾਤੇ ਨੇ ਇੱਕ ਓੰਕਾਰ ਨਾਲ ਜੋੜ ਦਿੱਤੇ। ਹੁਣ ਸਾਵਲ ਸੁੰਦਰ ਰਾਮਈਆ, ਦੋ ਸ਼ਬਦ ਆ ਗਏ, ਰਾਮਈਆ ਰਾਮ ਵਾਸਤੇ ਤੇ ਸਾਵਲ ਸੁੰਦਰ ਦਰ ਤੇ ਜਿਹਦਾ ਸਰੀਰ ਸਾਂਵਲਾ ਕਾਲਾ ਹੈ। ਸਾਵਲ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹੇ, ਕਵਲ ਨੈਣ ਮਧੁਰ ਬੈਨ ਕੋਟ ਸੈਨ ਸੰਗ ਸੋਭ ਕਹਿਤ ਮਾ ਜਸ਼ੋਧ ਦਿਸੈ ਦਹੀਂ ਭਾਤ ਖਾਏ ਜੀਉ। ਪ੍ਰਮਾਣ ਸਾਰੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ, ਪਰ ਅਰਥ ਗੁਰੂ ਰਾਮਦਾਸ ਦੇ ਕੀਤੇ ਜਾ ਰਹੇ ਨੇ। ਇੱਥੇ ਵੇਖੇ ਪ੍ਰਭੂ, ਮੇਰੀ ਜਾਤ ਨਹੀਂ ਉੱਚੀ, ਮੇਰੀ ਕੁੱਲ ਨਹੀਂ ਉੱਚੀ, ਸਾਰੇ ਬਨਾਰਸ ਵਿੱਚ ਮੇਰਾ ਘਰ ਨੀਵਾਂ, ਪਰ ਤੁਮ ਸ਼ਰਨਾਗਤ ਰਾਜਾ ਰਾਮਚੰਦ, ਹੇ ਪ੍ਰਭੂ ਮੈਂ ਤੇਰੇ ਚਰਨਾਂ ਦੀ ਸ਼ਰਨ ਵਿੱਚ ਆਇਆ ਵਾਂ। ਕਹਿ ਰਵਿਦਾਸ ਚਮਾਰਾ, ਮੈਂ ਚਵਰਾ ਚਮਾਰ ਰਵਿਦਾਸ ਬੋਲ ਕੇ ਕਹਿ ਰਿਹਾ ਕਿ ਮੈਨੂੰ ਬਚਾਈ ਇਸ ਹੰਕਾਰ ਤੋਂ, ਮੈਂ ਤੇਰੇ ਚਰਨਾਂ ਦੀ ਸ਼ਰਨ ਵਿੱਚ ਆਇਆ ਵਾਂ। ਅੱਜ ਇੰਨੀਆਂ ਕੁ ਬੇਨਤੀਆਂ ਸਵੀਕਾਰ ਕਰਿਓ।